ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ YouTube channel ਦੇ ਉੱਤੇ ਸਵਾਗਤ ਆ। ਹੋਪ ਕਰਦਾ ਸਾਰੇ ਵਧੀਆ ਹੋਵੋਗੇ। ਬਾਕੀ ਕੱਲ੍ਹ ਤੇ ਬਹੁਤ ਗਰਮੀ ਸੀ, ਸੋ ਅੱਜ ਵੀ ਠੀਕ ਆ ਮੌਸਮ। ਗਰਮੀ ਵੀ ਹੈਗੀ ਆ, ਥੋੜ੍ਹੀ ਹੁਮਸ ਵੀ ਹੈਗੀ ਆ ਮੀਂਹ ਤੋਂ ਬਾਅਦ ਦੀ। ਬਾਕੀ ਚੱਲਦੇ ਆ ਦੁਕਾਨ ਤੇ, ਤੇ ਦੇਖਦੇ ਆ ਦਿਨ ਕਿੱਦਾਂ ਦਾ ਅੱਜ। ਲਓ ਜੀ, ਸ਼ਾਹ ਹੋਣਾਂ ਤੇ ਪਾਣੀ ਲੈ ਕੇ ਆਏ ਆ। ਸ਼ਾਹ ਜੀ ਹੋਣੀ ਬਹੁਤ ਮਿਹਨਤ ਕਰ ਰਹੇ ਅੱਜ। ਲਓ ਸ਼ਾਹ ਜੀ, ਪਾਣੀ ਤੁਹਾਡੇ ਲਈ ਠੰਡਾ ਠੰਡਾ। ਇੰਨੀ ਗਰਮੀ ਦੇ ਵਿੱਚ ਵਿਹੜਾ ਧੋਣ ਡਏ ਜੇ, ਸ਼ਾਮਾਂ ਨੂੰ ਧੋ ਲੈਂਦੇ ਠੰਡੇ ਹੋਏ।
ਮੈਂ ਤਾਂ ਵੈਸੇ ਟੱਬ ਹੀ ਧੋਣ ਲੱਗੀ ਹਾਂ।
ਹਾਂ।
ਪਹਿਲਾਂ ਮੈਂ ਕਿਹਾ ਚੱਲ ਟੱਬ ਧੋ ਲੈਂਦੇ ਹਾਂ।
ਅੱਛਾ।
ਬੜਾ ਗੰਦਾ ਹੋਇਆ ਲੱਗਦਾ।
ਹਾਂ।
ਉਹ ਬਾਅਦ 'ਚ ਮੈਨੂੰ ਗਮਲੇ ਬੜੇ ਗੰਦੇ ਲੱਗੇ, ਮੈਂ ਗਮਲੇ ਧੋਣ ਲੱਗ ਪਈ, ਫਿਰ ਮੈਂ ਕਿਹਾ ਚੱਲ ਵਿਹੜਾ ਵੀ ਧੋਣਾ।
ਅੱਛਾ, ਅੱਛਾ।
ਮੈਨੂੰ ਤਾਂ 2 ਘੰਟੇ ਹੋ ਗਏ ਲੱਗੀ ਨੂੰ।
ਮੈਂ ਥੱਲੇ ਵੇਖਣ ਡਿਆ ਪਾਣੀ ਆਉਂਦਾ, ਮੈਂ ਕਿਹਾ ਜਾਪਦਾ ਵਿਹੜੇ ਆਲੇ ਦੁਆਲੇ ਹੋਏ ਜਾਪਦੇ ਅੱਜ। ਬਸ ਹੋਈ ਜਾਣੀ ਆ, ਗਰਮੀ ਹੈ ਹੀ ਬਹੁਤ ਜ਼ਿਆਦੀ ਅੱਜ। ਕੂਲਰ ਚਲਾ ਕੇ, ਏਸੀ ਚਲਾ ਕੇ ਤੇ ਰੈਸਟ ਕਰੋ ਇਹ ਤੋਂ ਬਾਅਦ ਚ। ਹਾਂ, ਐਵੇਂ ਬਿਮਾਰ ਨਾ ਹੋ ਜਿਓ। ਹਾਂ।
ਤੁਸੀਂ ਰੋਟੀ ਖਾ ਲਈ ਆ?
ਹਾਂ, ਬਸ ਲੱਗਾ ਖਾਣ ਜਾ ਕੇ। ਹਾਂਜੀ।
ਅਸੀਸ ਅੰਦਰ ਆ?
ਅਸੀਸ ਅੰਦਰ ਆ, ਅੰਦਰ ਖੇਡਣ ਡਈ ਆ। ਚੰਗਾ ਛਾਵੇਂ ਆ ਤੇ ਅੰਦਰ ਖੇਡਣ ਡਈ ਵਧੀਆ।
ਉਹਨੂੰ ਮੈਨੂੰ ਲੱਗਦਾ ਪਤਾ ਹੀ ਨਹੀਂ ਲੱਗਾ।
ਹਾਂ, ਨਹੀਂ ਤੇ ਉਹਨੇ ਆ ਜਾਣਾ ਸੀ ਪਾਣੀ ਵੇਖ ਕੇ। ਬਹੁਤ ਗਰਮੀ ਅੱਜ ਯਾਰ, ਹੱਦੋਂ ਜ਼ਿਆਦਾ ਗਰਮੀ ਆ। ਤੇ ਇੱਕ ਆ ਝੋਨਿਆਂ ਦਾ ਸੇਕ ਬਹੁਤ ਜ਼ਿਆਦਾ।
ਗਮਲੇ ਵੇਖੋ ਕਿੱਡੇ ਸਾਫ਼ ਹੋਏ, ਕਿੱਡੇ ਸੋਹਣੇ ਲੱਗੇ।
ਹਾਂ, ਗਮਲੇ ਤੇ ਮੈਂ ਅੱਗੇ ਵੇਖਣ ਡਿਆ, ਬੜੇ ਲਿਸ਼ਕਣ ਡਏ। ਹਾਂ, ਗ੍ਰੀਨਰੀ ਨੂੰ ਸਪੋਰਟ ਕਰਦੇ ਆ ਨਾ।
2 ਘੰਟੇ ਲਾ ਕੇ ਥਾਂ ਧੋਤਾ ਸੀ ਤੇ ਨੇਰੀ ਨੇ ਟਾਹਲੀ ਲਾ ਦਿੱਤੀ। ਕਿੰਨੇ ਜ਼ੋਰ ਨਾਲ ਆ ਨੇਰ। ਕਿਤੇ ਜਿੱਥੇ ਜਾਣਾ ਚੱਲ ਜਾਓ, ਐਸ ਵੇਲੇ ਨੇਰੀ ਨੂਰੀ ਦਾ ਨਹੀਂ ਕੋਈ ਪਤਾ ਹੁੰਦਾ। ਅਸੀਸ ਵੇਂਹਦੀ ਕਿ ਸੁੱਤੀ ਉੱਠਦਿਆਂ ਕੀ ਬਣ ਗਿਆ। ਮੈਂ ਤੇ ਸੁੱਤੀ ਹਾਂ ਤੇ ਇਹ ਕੀ ਹੋ ਗਿਆ? ਜੇ ਮੈਂ ਨਾ ਟੱਬ ਫੜਦੀ ਨਾ, ਉੱਡ ਜਾਣਾ ਸੀ। ਆਹੋ। ਆਹ ਵੇਖੋ, ਉਹ ਡਿੱਗਾ ਜੇ। ਸਫੈਦਾ ਡਿੱਗ ਗਿਆ। ਯਾਰ, ਉਹ ਤਾਰ ਨੂੰ ਨਾ ਕਿਤੇ ਲਾ ਦੇਣ ਅੰਮਾ, ਬੱਤੀ ਤੇ ਨਾ ਆਉਣ ਡਈ ਹੋਊ ਹੁਣ ਉਹ ਤਾਰ ਦੇ ਵਿੱਚ। ਪਰ ਦੱਸ ਦੇਣਾ ਚਾਹੀਦਾ ਕਿ ਬੱਤੀ ਵਾਲੀ ਤਾਰ ਆ ਨਾ। ਹੈਲੋ ਜੀ ਸਾਰਿਆਂ ਨੂੰ, ਤੁਹਾਨੂੰ ਪਤਾ ਸਾਡੇ ਅੱਜ ਬਹੁਤ ਹਨੇਰਾ ਆਇਆ। ਦੱਸੋ, ਉਹ ਸਾਡੇ ਬਹੁਤ ਹਨੇਰੀ ਆਈ ਆ। ਉਧਰ ਵੇਖੋ, ਉਹ ਵੇਖੋ ਕੀ ਬਣਿਆ, ਸਫੈਦੇ ਡਿੱਗ ਗਏ ਆ, ਰੋਡ ਜਾਮ ਹੋ ਗਿਆ ਸਾਰਾ।
ਲਓ ਜੀ, ਹਨੇਰੀ ਦੇ ਕਮਾਲ, ਅੱਜ ਆਹ ਤਾਰ ਡਿੱਗੀ ਆ, ਮੇਨ ਵੱਡੀ ਤਾਰ 66,000 ਕੇਵੀ ਵਾਲੀ। ਆਹ ਵੇਖੋ ਜਾਮ ਲੱਗਾ, ਇੱਕ ਹਨੇਰ ਨੇ ਹੀ ਨਾ ਜਾਮ ਲਵਾਤਾ।
ਨਹੀਂ, ਇਹ
ਕਿੱਥੇ ਚੱਲਿਆ ਮਟਾ?
ਗੁਰਦੁਆਰਾ ਸਾਹਿਬ। ਇਹ ਰਾਹ ਅੱਗੇ ਲਾਗੇ ਕਿਉਂ?
ਗੁਰਦੁਆਰਾ ਸਾਹਿਬ ਚੱਲੇ।
ਤੇ ਜੇ ਰਾਤ ਨੂੰ ਜਨਰੇਟਰ ਚਲਾਉਣਾ ਪਿਆ ਤੇ ਰਾਤ ਨੂੰ?
ਉਹ ਤਾਂ ਲੰਘ ਜਾਣਗੇ, ਉਹਦਾ ਕੀ ਆ, ਕਲੱਚ ਨਾਪ ਕੇ ਰੇੜੀ ਗਾਂਹ
ਕਰਨੀ।
ਕਰਦੇ ਕਰਦੇ ਰੇੜੀ ਗਾਂਹ। ਗੱਟੂ।
ਤੇਰੀ ਘਰ ਦੀ ਵੇਖ ਲੂਗੀ।
ਹੋ ਗਿਆ ਸਾਰਾ ਕੰਮ?
ਦੱਸ।
ਹੋ ਗਿਆ ਵਾ, ਬਸ ਫੇਰ ਠੀਕ।
ਮੈਂ
ਦੁਕਾਨ ਵਧਾਉਣੇ ਬਾਅਦ ਗੁਰਦੁਆਰੇ ਹੋਈਏ।
ਮੈਂ ਕਿਹਾ ਤੇਰੀ ਘਰ ਦੀ ਵੇਖ ਲੂਗੀ, ਤੂੰ ਚੁੱਪ ਹੀ ਕਰ ਗਿਆ।
ਆਹੋ।
ਬਿੱਲੂ ਨੂੰ ਕਹਿੰਦੀ।
ਕੀ ਪਤਾ ਕਿਹੜੀ ਇਹਨੂੰ ਸੰਗ ਆਉਂਦੀ, ਉਦਾਂ ਅਜੇ ਦੇਵਗਨ ਦੀਆਂ ਫਿਲਮਾਂ ਵੇਂਹਦਾ ਰਹਿੰਦਾ ਤੇ ਇਦਾਂ ਇਹਨੂੰ ਕੈਮਰੇ ਤੋਂ ਸੰਗ ਆ ਜਾਂਦੀ ਹੈ। ਹਾਂ।
ਮੌਸਮ ਠੰਡਾ ਹੋਵੇ।
ਲੈ।
ਬੰਦੇ ਨਾ।
ਲੈ।
ਤੁਹਾਨੂੰ ਕਦੇ ਤੁਸੀਂ ਸਮਝ ਆਉਂਦੀ ਆ।
ਚਲੋ ਆਜੋ ਚੱਲੀਏ ਫਿਰ।
ਚਲੋ ਬਾਬਾ ਜੀ ਚੱਲੀਏ, ਆਵਾਜ਼ ਕਰਕੇ ਆਈਏ ਬਾਹਰ।
ਚਲੋ।
ਓਏ ਪਾਪਾ ਲੈ ਆਏ ਚੱਪਲਾਂ, Asees ਦੀਆਂ ਚੱਪਲਾਂ ਗੁਰਦੁਆਰੇ ਰਹਿ ਗਈਆਂ। ਲੈ ਆਏ ਜੇ?
ਉੱਥੇ ਪਈਆਂ।
ਇਹ ਕਿੰਨੇ ਖੜਨੀਆਂ? ਅੱਗੇ ਜੇ।
ਰਾਤ ਪਤਾ ਨਹੀਂ ਬੱਤੀ ਆਉਣੀ ਕਿ ਨਹੀਂ ਆਉਣੀ। ਜਨਰੇਟਰ ਤੇ ਤੇਲ ਪਾ ਲਈਏ, ਟੈਂਕੀ ਕਰ ਲਈਏ ਫੁੱਲ।
ਆਹੋ, ਨਹੀਂ ਆਉਣੀ ਜਿੱਥੋਂ ਤੱਕ ਮੈਨੂੰ ਲੱਗਦਾ, ਜਿਵੇਂ ਸਫੈਦੇ ਡਿੱਗੇ ਆ ਨਾ, ਬੱਤੀ ਨਹੀਂ ਆਉਂਦੀ। ਸਵੇਰੇ ਆਪਾਂ ਉੱਥੇ ਵੀ ਜਾਣਾ ਛੇਹਰਟਾ ਸਾਹਿਬ ਪੰਚਮੀ। ਰਾਤ ਸੌਵਾਂਗੇ, ਫੇਰ ਹੀ ਸਵੇਰੇ ਟਾਈਮ ਨਾਲ ਉੱਠਾਂਗੇ। ਉਹੀ ਮੈਂ ਸੋਚਣ ਡਈ ਕਿ ਰਾਤ ਟਾਈਮ ਨਾਲ ਸੌਵਾਂਗੇ, ਫੇਰ ਹੀ ਟਾਈਮ ਨਾਲ ਉੱਠਾਂਗੇ, ਫੇਰ ਹੀ ਜਾਵਾਂਗੇ। ਚਲੋ, ਆਪੇ ਬਾਬਾ ਜੀ ਕਰਨਗੇ ਕੁਛ ਨਾ ਕੁਛ। ਪਾਲਾ ਵੇਖੋ ਪਪੀਤਾ ਵੀ ਕਿੱਡਾ ਵੱਡਾ ਹੋ ਗਿਆ ਜੇ ਬੂਟਾ। ਇਹ ਕਦੋਂ ਕਦੋਂ ਲਵਾਇਆ ਸੀ ਭਈਏ? ਭਈਆ ਲੱਗ ਗਿਆ ਇਹ? ਨਿੰਬੂ ਦਾ ਨਹੀਂ ਉਹਦੇ ਨਾਲ ਦਾ ਲੱਗ ਗਿਆ ਜਿਹੜਾ ਟੁੱਟ ਗਿਆ ਸੀ। ਹੁਣ ਉਹਨੂੰ ਵੀ ਬੜੇ ਲੱਗਣ ਲੱਗ ਗਏ ਨਿੰਬੂ, ਇਹਨੂੰ ਪਹਿਲਾਂ ਲੱਗਣੋਂ ਹੀ ਹਟ ਗਏ ਸੀ ਨਾ।
ਹੋਰ ਬੜੇ ਟੁੱਟਦੇ ਜਾਂਦੇ, ਉਹਦੇ ਪੱਕ ਪੱਕ ਕੇ ਪਰੇ ਹੋ।
ਹਾਂਜੀ, ਉਹਦੇ ਆਪੇ ਹੀ ਹੋ ਗਏ ਨਾ।
ਸਾਈਡ ਤੇ।
ਲਓ ਜੀ।
ਅੱਜ ਟਾਈਮ ਨਾਲ ਦੁਕਾਨ ਵਧਾ ਤੀ ਤੇ ਹੋਰ ਤਰ੍ਹਾਂ ਹੋਈ ਜਾਂਦਾ।
ਆਹੋ, ਆਦਤ ਜੀ ਬਣੀ।
ਦੁਕਾਨ ਦਾ ਕੰਮ ਹੀ ਨਹੀਂ ਕੀਤਾ।
ਵੈਸੇ ਵੀ ਪਤਾ ਨਹੀਂ ਚਾਨਣ ਜਿਹਾ ਵੈਸੇ ਜ਼ਿਆਦਾ ਹੀ ਹੋ ਗਿਆ ਜੇ ਹੁਣ ਮੀਂਹ ਤੋਂ ਬਾਅਦ। ਕਿੰਨਾ ਤੇ ਹਨੇਰ ਆਇਆ ਸੀ। ਹਨੇਰ ਕਾਹਦਾ, ਤੂਫਾਨ ਹੀ, ਚੀਜ਼ਾਂ ਚੁੱਕ ਚੁੱਕ ਮਾਰੀਆਂ ਕਿੰਨੀਆਂ।
ਚਲੋ ਆ ਜਾਓ, ਵਧਾਈਏ ਸ਼ਟਰ।
ਚਲੋ ਜੀ।
ਆ ਜਾਓ।
ਚਲੋ। ਮੱਝਾਂ ਵਿਚਾਰੀਆਂ ਨੂੰ ਭਾਵੇਂ ਰਾਤ ਮੱਛਰ ਲੜੇ ਹੋਏ ਅੱਜ। ਉੱਦਾਂ ਵਿਚਾਰੀਆਂ ਪੱਖਾ ਲਾ ਕੇ ਸੁੱਤੀਆਂ ਰਹਿੰਦੀਆਂ ਰਮਾਨ ਨਾਲ।
ਲੈ, ਉਧਰੋਂ ਜਨਰੇਟਰ 'ਚ ਮੈਂ ਤੇਲ ਪਾ ਲਿਆ ਜੇ ਤੇ ਉਧਰੋਂ ਬੱਤੀ ਵੀ ਆ ਗਈ ਜੇ। ਦਲਜੀਤ।
ਵਧੀਆ ਹੋਇਆ, ਆਇਓ ਨਾ, ਕੋਈ ਨਹੀਂ ਹੁੰਦਾ।
ਉਹ ਨਹੀਂ ਹਾਲ।
ਚੰਗੀ ਗੱਲ ਆ, ਜਨਰੇਟਰ ਤੇ ਤੇ ਫੇਰ ਔਖਾ ਹੀ।
ਭੈਣ ਚੋ ਬੜੇ ਸ਼ਾਹ ਬਣੇ ਜੇ, ਕਿੱਥੋਂ ਇੰਨੇ ਪੈਸੇ ਲੈਂਦੇ ਜੇ?
ਮੈਨੂੰ ਪਾਪਾ ਫੜਾ ਕੇ ਗਏ।
ਤੇ ਧਾਰੇ ਦੇ ਦੇ ਥੋੜੇ ਬਹੁਤੇ।
ਹਾਂ, ਦੇਨੇ, ਆ ਜਾਓ।
ਦੇ ਦੋ ਧਾਰੇ ਥੋੜੇ ਜਿਹੇ। ਐ ਦੱਥੀਆਂ ਫੜੀ ਫਿਰਦੀ 500-500 ਵਾਲੀਆਂ।
ਇਹ ਜਿਹਨੂੰ ਮਿਲੇ ਉਹਨੂੰ ਦੇ ਹੁੰਦੇ ਆ।
ਅੱਛਾ ਜੀ। ਇਹ ਵੇਖ ਲਓ, ਮੈਂ ਇਹਨੂੰ ਆਖਦਾ ਮੇਰਾ ਬਰਥਡੇ ਆਉਣ ਡਿਆ ਵਾ ਤੇ ਜੁਲਾਈ 'ਚ, ਤੇ ਮੈਨੂੰ ਨਾ ਗਿਫਟ ਲੈ ਦੇ ਇੱਕ, ਤੇ ਉਹ ਆਂਦੀ ਵੀ ਉਹ ਗਿਫਟ ਨਹੀਂ ਲੈ ਕੇ ਦੇਣਾ। ਬੜੀ ਕੰਜੂਸ ਤਗੜੀ ਹੈ ਭਰਾਵਾ।
ਐਵੇਂ ਤੇ ਉਸੇ ਜਿੱਥੇ ਪੈਸੇ ਲਾਉਣ ਦੀ ਲੋੜ ਲਾਵਾਂਗੇ, ਐਵੇਂ ਥੋੜ੍ਹੀ ਲਵਾਂਗੇ ਕੋਈ ਨਾ ਸਾਰਾ ਕੁਝ।
ਹਾਂ। ਅੱਛਾ। ਓਕੇ ਜੀ, ਓਕੇ। ਉਧਰ ਇੱਕ ਦਾਦੇ ਦੇ ਫੋਨ ਦੇ ਉੱਤੇ ਕਿੱਦਾਂ ਲੱਗੀ ਹੈ।
ਪਾਪਾ, ਲਾਈਟ ਆ ਗਈ ਆ ਕਿਤੇ? ਆਈ?
ਲਾਈਟ ਆ ਗਈ।
ਆਈ, ਆਈ, ਆਈ।